ਹੈਲੋ ਫਰੈਂਡ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ Exam victory ਵਿੱਚ। ਚੈਨਲ ਨੂੰ ਪਹਿਲੀ ਵਾਰ ਵਿਜ਼ਿਟ ਕਰਨ ਵਾਲੇ ਸਾਰੇ student please, please, please channel ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਆ ਕਰੋ, ਤਾਂ ਜੋ ਤੁਹਾਨੂੰ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਉਹ ਮਿਲਦਾ ਰਹੇ। ਤੇ ਤੁਸੀਂ ਜਿਹੜਾ ਗਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ ਹੈਗੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਜਿਹਦੇ ਨਾਲ ਸਾਡਾ ਜਿਹੜਾ ਉਤਸ਼ਾਹ ਗਾ ਉਹ ਵੱਧਦਾ ਗਾ। ਤੇ ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਅੱਜ ਆਪਾਂ ਕਰਨਾ ਗਾ ਕਿੱਸਾ ਕਾਵਿ। ਕਿੱਸਾ ਕਾਵਿ, ਕਿੱਸਾ ਸ਼ਬਦ ਅਰਬੀ ਭਾਸ਼ਾ ਦਾ ਸ਼ਬਦ ਹੈਗਾ, ਠੀਕ ਆ, ਅਰਬੀ ਤੋਂ ਲਿੱਤਾ ਗਿਆ ਸ਼ਬਦ ਆ ਕਿੱਸਾ, ਤੇ ਜਿਸ ਦਾ ਅਰਥ ਕੀ ਹੁੰਦਾ ਗਾ? ਕਹਾਣੀ। ਕਿੱਸਾ ਸਾਹਿਤਿਕ ਰੂਪ ਵਜੋਂ ਕਿੱਸਾ ਕਿਸੇ ਪ੍ਰੇਮ ਕਹਾਣੀ ਦਾ ਕਾਵਿਕ ਬਿਰਤਾਂਤ ਹੁੰਦਾ ਗਾ। ਹਿੰਦੀ ਸੰਸਕ੍ਰਿਤੀ ਵਿੱਚ ਕਿੱਸੇ ਲਈ ਅਖਿਆਨ, ਪ੍ਰੇਮਖਿਆਨ ਸ਼ਬਦ ਪ੍ਰਚਲਿਤ ਹਨ। ਹਿੰਦੀ ਜਾਂ ਸੰਸਕ੍ਰਿਤ ਦੇ ਵਿੱਚ ਇਹਨਾਂ ਨੂੰ ਕੀ ਕਿਹਾ ਜਾਂਦਾ ਕਿੱਸਿਆਂ ਨੂੰ? ਅਖਿਆਨ, ਪ੍ਰੇਮਖਿਆਨ ਜਿਹੜੇ ਸ਼ਬਦ ਨੇ ਇਹਦੇ ਲਈ ਇਹ ਪ੍ਰਚਲਿਤ ਨੇ। ਪੰਜਾਬੀ ਕਿੱਸਾ ਕਾਵਿ ਉੱਤੇ ਫਾਰਸੀ ਮਸਨਵੀ ਦਾ ਜਿਹੜਾ ਪ੍ਰਭਾਵ ਰਿਹਾ ਗਾ, ਠੀਕ ਆ। ਜਿਹੜਾ ਮਸਨਵੀ ਵਿੱਚ ਫਾਰਸੀ ਦੇ ਦੋ ਕਾਵਿ ਰੂਪ ਪ੍ਰਚਲਿਤ ਨੇ, ਇੱਕ ਨੂੰ ਕਹਿੰਦੇ ਹੈਗੇ ਰਜ਼ਮੀਆ ਤੇ ਦੂਜੇ ਨੂੰ ਕੀ ਕਹਿੰਦੇ ਆ? ਬਜ਼ਮੀਆ। ਜਿਹੜਾ ਰਜ਼ਮੀਆ ਗਾ, ਇਹ ਜਿਹੜਾ ਰਜ਼ਮੀਆ ਕੀ ਹੁੰਦਾ ਗਾ ਕਿ ਜਿਸ ਕਿੱਸੇ ਦੇ ਵਿੱਚ ਕਿਸੇ ਜੰਗ ਦਾ ਜਾਂ ਯੁੱਧ ਦੀ ਕਹਾਣੀ ਹੋਵੇ, ਉਹਨੂੰ ਕੀ ਰਜ਼ਮੀਆ ਕਿੱਸੇ ਕਹਿੰਦੇ ਹੈਗੇ। ਕੁਐਸਚਨ ਇੱਦਾਂ ਵੀ ਆ ਜਾਂਦਾ, ਇਹਦੇ ਵਿੱਚੋਂ ਹੁਣ ਕਿੰਨੇ ਕੁਐਸਚਨ ਬਣ ਸਕਦੇ ਹੈਗੇ। ਕਿੱਸਾ ਸ਼ਬਦ ਜਿਹੜਾ ਗਾ ਕਿਹੜੀ ਭਾਸ਼ਾ ਤੋਂ ਲੈਤਾ ਗਿਆ ਜਾਂ ਕਿੱਥੋਂ ਆਇਆ ਗਿਆ ਗਾ? ਇਹ ਅਰਬੀ ਭਾਸ਼ਾ ਦਾ ਸ਼ਬਦ ਹੈਗਾ, ਅਰਬੀ ਤੋਂ ਲੈਤਾ ਗਿਆ, ਠੀਕ ਆ। ਕਿੱਸੇ ਦਾ ਕੀ ਅਰਥ ਹੁੰਦਾ ਗਾ? ਕਹਾਣੀ। ਜਾਂ ਫਿਰ ਕਹਿ ਸਕਦੇ ਹਾਂ ਕਿ ਹਿੰਦੀ ਜਾਂ ਸੰਸਕ੍ਰਿਤੀ ਵਿੱਚ ਜਿਹੜੇ ਕਿੱਸੇ ਨੂੰ ਕੀ ਕਿਹਾ ਜਾਂਦਾ ਗਾ? ਅਖਿਆਨ, ਪ੍ਰੇਮਖਿਆਨ ਕਿਹਾ ਜਾਂਦਾ ਗਾ। ਇਹ ਬਣ ਕੇ ਆ ਸਕਦਾ ਗਾ। ਜਿਹੜੇ ਮਸਨਵੀ ਕਿੱਸੇ ਹੁੰਦੇ ਹੈਗੇ, ਕਿਹੜੇ ਕਿਹੜੇ ਹੁੰਦੇ ਹੈਗੇ? ਰਜ਼ਮੀਆ ਤੇ ਬਜ਼ਮੀਆ ਹੁੰਦੇ ਆ। ਜਾਂ ਰਜ਼ਮੀਆ ਕਿੱਸੇ ਦੇ ਵਿੱਚ ਕੀ ਹੁੰਦਾ ਤੇ ਬਜ਼ਮੀਆ ਕਿੱਸੇ ਦੇ ਵਿੱਚ ਕੀ ਹੁੰਦਾ ਗਾ? ਜੰਗ ਜਾਂ ਯੁੱਧ ਦੀ ਜਿਹੜੀ ਕਹਾਣੀ ਹੋਵੇ, ਉਹ ਕਿਹੜਾ ਕਿੱਸਾ ਹੁੰਦਾ ਗਾ? ਉਹ ਰਜ਼ਮੀਆ ਕਿੱਸਾ ਹੁੰਦਾ। ਜਿਹੜਾ ਬਜ਼ਮੀਆ ਕਿੱਸਾ ਹੁੰਦਾ ਗਾ, ਉਹਦੇ ਵਿੱਚ ਇਸ਼ਕੀਆ ਬਿਰਤਾਂਤ ਪੇਸ਼ ਕੀਤਾ ਜਾਂਦਾ ਗਾ, ਉਹਨੂੰ ਕੀ ਕਹਿੰਦੇ ਹੈਗੇ? ਬਜ਼ਮੀਆ ਕਿੱਸਾ ਕਹਿੰਦੇ ਹੈਗੇ। ਠੀਕ ਹੈ, ਇਹਦੇ ਚੋਂ ਇੰਨੇ ਕੁ ਦੇ ਵਿੱਚੋਂ ਕਿੰਨੇ ਕੁਐਸਚਨ ਆ ਜਿਹੜੇ ਤੁਹਾਡੇ ਇਹ ਕਿੱਸੇ ਨਾਲ ਰਿਲੇਟਡ ਬਣਦੇ ਹੈਗੇ। ਹਾਂਜੀ, ਅੱਗੇ ਸਾਡੇ ਲਵੇ ਵਿਸ਼ੇਸ਼ਤਾਵਾਂ ਕੀ ਕੀ ਨੇ ਕਿੱਸੇ ਦੀਆਂ। ਕਿੱਸਾ ਇੱਕ ਲੰਬੀ ਬਿਰਤਾਂਤਿਕ ਕਵਿਤਾ ਹੁੰਦੀ ਹੈਗੀ, ਜਿਸ ਦਾ ਆਧਾਰ ਕੋਈ ਲੋਕ ਪ੍ਰਚਲਿਤ ਪ੍ਰੇਮ ਕਹਾਣੀ, ਜਿਹੜੀ ਲੋਕਾਂ ਦੇ ਵਿੱਚ ਚੱਲਤ ਪ੍ਰੇਮ ਕਹਾਣੀ ਜਾਂ ਔਰਤ ਮਰਦ ਦੇ ਰਿਸ਼ਤਿਆਂ ਦੇ ਉੱਤੇ ਜਿਹੜੀ ਕੀ ਹੈਗੀ, ਇਹ ਆਧਾਰਿਤ ਹੁੰਦੀ ਹੈਗੀ। ਕਿੱਸੇ ਦੀ ਕਹਾਣੀ ਇਤਿਹਾਸਕ ਕਾਲਕ੍ਰਮ ਅਨੁਸਾਰ ਚੱਲਦੀ ਹੈਗੀ, ਅਰਥਾਤ ਜਿਹਦੇ ਵਿੱਚ ਕੀ ਹੈ, ਨਾਇਕ ਨਾਇਕਾਵਾਂ ਦੇ ਜਨਮ ਤੋਂ ਲੈ ਕੇ ਮੌਤ ਤੱਕ ਦੀਆਂ ਜਿਹੜੀਆਂ ਘਟਨਾਵਾਂ ਨੇ ਜਿਹੜੀਆਂ ਉਹ ਪੇਸ਼ ਕੀਤੀਆਂ ਜਾਂਦੀਆਂ ਨੇ।
ਕਿੱਸੇ ਦੇ ਜਿਹੜੇ ਨਾਇਕ ਨਾਇਕਾਵਾਂ ਸਮਾਜ ਤੋਂ ਬਾਗੀ ਪੁਰਸ਼ ਜਾਂ ਇਸਤਰੀਆਂ ਹੁੰਦੇ ਨੇ, ਜੋ ਸਮਾਜ ਵੱਲੋਂ ਸਥਾਪਿਤ ਕੀਤੇ ਗਏ ਕੀ ਨੇ, ਉਹਨਾਂ ਦੀਆਂ ਜਿਹੜੀਆਂ ਸਥਾਪਿਤ ਕੀਤੀਆਂ ਗਈਆਂ ਮਰਿਆਦਾਵਾਂ ਨੂੰ ਕੀ ਕਰਦੇ ਨੇ? ਵੰਗਾਰਦੇ ਨੇ। ਜਿਹੜਾ ਕਿੱਸਾ ਗਾ, ਉਹ ਲੋਕ ਕਾਵਿ ਦੇ ਬਹੁਤ ਜ਼ਿਆਦਾ ਨੇੜੇ ਮੰਨਿਆ ਜਾਂਦਾ ਗਾ। ਕਿੱਸੇ ਦੀ ਜਿਹੜੀ ਭਾਸ਼ਾ ਗੀ, ਉਹ ਲੋਕ ਭਾਸ਼ਾ ਹੁੰਦੀ ਹੈਗੀ। ਕਿੱਸਾ ਇੱਕ ਸ਼ਿੰਗਾਰ ਰਸੀ ਜਿਹੜੀ ਰਚਨਾ ਮੰਨੀ ਜਾਂਦੀ ਹੈਗੀ। ਕਿੱਸਾ ਇੱਕ ਪ੍ਰਕਾਰ ਨਾਲ ਕੀ ਹੈ? ਦੁਖਾਂਤਕ ਰੋਮਾਂਸ ਵੀ ਜਿਹੜਾ ਹੋਗਾ ਹੁੰਦਾ ਗਾ। ਇਸ ਤੋਂ ਬਾਅਦ ਕੀ ਹੈਗਾ? ਜਿਹੜਾ ਕਿੱਸਾ ਆ, ਕਿੱਸਾ ਕਾਵਿ ਦਾ ਜਿਹੜਾ ਆਰੰਭ ਹੈਗਾ, ਗੁਰੂ ਨਾਨਕ ਕਾਲ ਤੋਂ ਜਿਹੜਾ ਗਾ ਉਹ ਮੰਨਿਆ ਜਾਂਦਾ ਗਾ, ਠੀਕ ਆ। ਤੇ ਪਹਿਲੇ ਦੌਰ ਦੇ ਜਿਹੜੇ ਗੁਰੂ ਨਾਨਕ ਕਾਲ 1500 1700 ਈਸਵੀ ਤੋਂ ਲੈ ਕੇ ਜਿਹੜੇ ਉਹਦੇ ਪ੍ਰਮੁੱਖ, ਗੁਰੂ ਨਾਨਕ ਕਾਲ ਦੇ ਜਿਹੜੇ ਪ੍ਰਮੁੱਖ ਜਿਹੜੇ ਹੋਏ ਨੇ ਕਿੱਸਾਕਾਰ, ਉਹ ਕਿਹੜੇ-ਕਿਹੜੇ ਹੋਏ ਨੇ? ਦਮੋਦਰ, ਪੀਲੂ, ਹਾਫਿਜ਼, ਬਰਖੁਰਦਾਰ, ਠੀਕ ਆ। ਕਰਮਵਾਰ ਵੀ ਇਹ ਪੁੱਛ ਲਏ ਜਾਂਦੇ ਆ। ਪਹਿਲੇ ਦੌਰ ਦੇ ਜਿਹੜੇ ਕਿੱਸਾਕਾਰ ਨੇ, ਉਹਨਾਂ ਦਾ ਸੀਕੁਐਂਸ ਕੀ ਹੈਗਾ? ਦਮੋਦਰ, ਪੀਲੂ, ਹਾਫਿਜ਼, ਬਰਖੁਰਦਾਰ। ਜਿਹੜੇ ਦੂਜੇ ਦੌਰ ਦੇ ਨੇ, ਉਹ 1700 ਤੋਂ 1900 ਦੇ ਵਿਚਕਾਰ ਨੇ ਜਿਹੜੇ, ਉਹ ਕਿੱਸਾਕਾਰ ਕਿਹੜੇ ਨੇ? ਮੁਕਬਲ, ਵਾਰਿਸ਼, ਹਾਮਦ, ਚਿਰਾਗ, ਆਵਣ, ਆਡਤ, ਸਦੀਕੀ ਲਾਲ, ਸੁੰਦਰਦਾਸ, ਆਰਾਮ, ਅਬਦੁਲ ਹਕੀਮ ਅਤੇ ਬੇਹਬਲ। ਇਹ ਸੀ ਜਿਹੜੇ ਦੂਜੇ ਦੌਰ ਦੇ ਨੇ। ਜਿਹੜੇ ਸਾਡੇ ਕੋਲੇ ਤੀਜੇ ਦੌਰ ਦੇ ਨੇ, ਉਹ 1800 ਤੋਂ 1900 ਦੇ ਵਿਚਕਾਰ ਜਿਹੜੇ ਆਉਂਦੇ ਹੈਗੇ, ਹਾਸ਼ਮ, ਅਹਿਮਦ ਯਾਰ, ਫਜ਼ਲ ਸ਼ਾਹ, ਕਾਦਰ ਯਾਰ ਤੇ ਮੀਆਂ ਮੁਹੰਮਦ ਬਖਸ਼, ਇਮਾਮ ਬਖਸ਼, ਕਿਸ਼ਨ ਸਿੰਘ ਆਰਿਫ। ਇਹ ਸਾਡੇ ਤੀਜੇ ਦੌਰ ਦੇ ਨੇ ਜਿਹੜੇ ਕਿੱਸਾਕਾਰ ਨੇ। ਡਾਕਟਰ ਮੋਹਨ ਸਿੰਘ ਦੀਵਾਨਾ ਦੇ ਅਨੁਸਾਰ ਕਿੱਸਾ ਕੀ ਹੈ? ਕਹਿੰਦੇ ਇੱਕ ਕਲਪਨਿਤ ਵਾਰਤਾ ਹੈਗੀ ਹੈ, ਵੀ ਜਿਹੜਾ ਕਿੱਸਾਕਾਰ ਜਿਹੜੇ ਕਿੱਸੇ ਨੂੰ ਲਿਖਦੇ ਹੈਗੇ, ਉਹ ਇੱਕ ਕਲਪਨਿਕ ਮਤਲਬ ਕਿ ਵਾਰਤਾ ਹੁੰਦੀ ਹੈ ਇਹ। ਤੇ ਡਾਕਟਰ ਮੋਹਨ ਸਿੰਘ ਅਨੁਸਾਰ ਇੱਕ ਹੋਰ ਦਿੱਤੀ ਗਈ ਹੈਗੀ ਸਟੇਟਮੈਂਟ ਵੀ ਸਭ ਤੋਂ ਪਹਿਲਾਂ ਕਿੱਸਾ ਲਿਖਣ ਵਾਲਾ ਕਵੀ ਸੀਗਾ ਜਿਹੜਾ ਉਹ ਪੁਸ਼ਯ ਹੈ, ਜਿਸ ਨੇ ਪੂਰਬ ਨਾਨਕ ਕਾਲ ਦੌਰਾਨ ਸੱਸੀ ਪੁੰਨੂ ਦਾ ਜਿਹੜਾ ਕਿੱਸਾ ਉਹ ਲਿਖਿਆ, ਜਿਸ ਦੇ ਬਾਰੇ ਕੋਈ ਪੁਖਤਾ ਵੈਸੇ ਸਬੂਤ ਨਹੀਂ ਮਿਲਦਾ ਹੈਗਾ। ਇਹ ਡਾਕਟਰ ਮੋਹਨ ਸਿੰਘ ਦੇ ਅਨੁਸਾਰ ਕਹੀ ਗਈ ਗੱਲ ਆ ਗਈ ਕਿ ਜਿਹੜਾ ਕਿੱਸਾ ਗਾ ਸਭ ਤੋਂ ਪਹਿਲਾਂ ਕਵੀ ਪੁਸ਼ਯ ਸੀਗਾ ਜਿਹੜਾ, ਉਸਨੇ ਲਿਖਿਆ ਸੀ ਨਾਨਕ ਕਾਲ ਦੌਰਾਨ। ਜਿਹੜਾ ਕਿੱਸਾ ਕਿਹੜਾ ਸੀਗਾ? ਸੱਸੀ ਪੁੰਨੂ ਦਾ ਲਿਖਿਆ ਸੀ, ਪਰ ਇਹਦੇ ਬਾਰੇ ਕੋਈ ਪੁਖਤਾ ਜਿਹੜਾ ਸਬੂਤ ਨਹੀਂ ਮਿਲਦੇ ਹੈਗੇ। ਮਾਲਵੇ ਦੇ ਵਿੱਚ ਜਿਹੜੇ ਕਿੱਸੇ ਨੂੰ ਕੀ ਕਿਹਾ ਜਾਂਦਾ ਗਾ? ਚਿੱਠਾ ਆਖਿਆ ਜਾਂਦਾ ਗਾ। ਮਾਲਵੇ ਦੇ ਵਿੱਚ ਜਿਹੜੇ ਕਿੱਸੇ ਨੂੰ ਚਿੱਠਾ ਆਖਿਆ ਜਾਂਦਾ ਗਾ। ਪੰਜਾਬੀ ਕਿੱਸਾ ਕਾਵਿ ਦਾ ਜਿਹੜਾ ਮੁੱਢ ਹੈਗਾ, ਕਿਹਦੇ ਨਾਲ ਬੱਝਦਾ ਗਾ? ਦਮੋਦਰ ਦੀ ਹੀਰ ਤੋਂ ਬੱਝਿਆ ਗਾ। ਸਭ ਤੋਂ ਪਹਿਲਾਂ ਜਿਹੜਾ ਕਿੱਸਾ ਗਾ, ਜਿਵੇਂ ਕੁਐਸਚਨ ਆ ਸਕਦਾ ਗਾ, ਮਾਲਵੇ ਵਿੱਚ ਕਿੱਸੇ ਨੂੰ ਕੀ ਕਿਹਾ ਜਾਂਦਾ ਗਾ? ਚਿੱਠਾ ਕਿਹਾ ਜਾਂਦਾ। ਜਾਂ ਡਾਕਟਰ ਮੋਹਨ ਸਿੰਘ ਦੀਵਾਨਾ ਅਨੁਸਾਰ ਜਿਹੜਾ ਕਿੱਸਾ ਸਭ ਤੋਂ ਪਹਿਲਾਂ ਕਿਹੜਾ ਕਵੀ ਸੀ ਜਿਹਨੇ ਲਿਖਿਆ ਸੀ? ਕਵੀ ਪੁਸ਼ਯ ਗਾ, ਠੀਕ ਆ। ਕਿਹੜਾ ਕਵੀ, ਕਿਹੜਾ ਮਤਲਬ ਕਿ ਕਿੱਸਾ ਲਿਖਿਆ ਸੀ? ਸੱਸੀ ਪੁੰਨੂ ਦਾ ਕਿੱਸਾ ਲਿਖਿਆ ਸੀਗਾ। ਐਵੇਂ ਬਣ ਕੇ ਆ ਸਕਦਾ ਕੁਐਸਚਨ। ਮਾਲਵੇ ਦੇ ਵਿੱਚ ਕੀ ਕਿਹਾ ਜਾਂਦਾ? ਚਿੱਠਾ ਕਿਹਾ ਜਾਂਦਾ ਗਾ। ਜਾਂ ਪੰਜਾਬੀ ਕਿੱਸਾ ਕਾਵਿ ਦਾ ਮੁੱਢ ਕਿਹਦੇ ਨਾਲ ਬੱਝਦਾ ਗਾ ਜਾਂ ਮੋਢੀ ਕੌਣ ਹੈਗਾ? ਦਮੋਦਰ ਦੀ ਹੀਰ ਕਿਹਨੇ ਲਿਖੀ ਹੈ? ਦਮੋਦਰ ਨੇ ਕਿਹੜੀ, ਮਤਲਬ ਕਿ ਕਿਹੜਾ ਕਿੱਸਾ ਲਿਖਿਆ ਗਾ? ਠੀਕ ਆ, ਸਭ ਤੋਂ ਪਹਿਲਾ ਕਿੱਸਾ ਕਿਹੜਾ ਗਾ? ਦਮੋਦਰ ਦਾ ਹੀਰ। ਦਮੋਦਰ ਤੇ ਅਹਿਮਦ ਗੁੱਜਰ ਨੇ ਹੀਰ, ਪੀਲੂ ਨੇ, ਇਹ ਦੇਖੋ, ਦਮੋਦਰ ਤੇ ਅਹਿਮਦ ਗੁੱਜਰ ਜਿਹੜੇ, ਦਮੋਦਰ ਨੇ ਵੀ ਹੀਰ ਲਿਖੀ ਹੈ ਤੇ ਅਹਿਮਦ ਗੁੱਜਰ ਨੇ ਵੀ ਹੀਰ ਲਿਖੀ ਹੈ, ਠੀਕ ਹੈ। ਪੀਲੂ ਨੇ ਕੀ ਲਿਖਿਆ ਹੈਗਾ? ਮਿਰਜ਼ਾ ਸਾਹਿਬਾ ਲਿਖਿਆ ਹੈਗਾ। ਤੇ ਹਾਫਿਜ਼ ਬਰਖੁਰਦਾਰ ਨੇ ਕੀ ਲਿਖਿਆ ਹੈਗਾ? ਇਹਨੇ ਵੀ ਮਿਰਜ਼ਾ ਸਾਹਿਬਾ ਲਿਖਿਆ ਹੈਗਾ। ਪੀਲੂ ਤੇ ਹਾਫਿਜ਼ ਬਰਖੁਰਦਾਰ ਨੇ, ਇਹਨਾਂ ਨੇ ਦੋਨਾਂ ਨੇ ਮਿਰਜ਼ਾ ਸਾਹਿਬਾ ਲਿਖਿਆ ਹੈਗਾ। ਤੇ ਸੱਸੀ ਪੁੰਨੂ, ਠੀਕ ਆ, ਤੇ ਯੂਸਫ ਜ਼ੁਲੇਖਾ ਦੇ ਕਿੱਸੇ ਨੇ ਜਿਹੜੇ ਇਹ ਲਿਖੇ ਨੇ ਇਹਨਾਂ ਨੇ। ਦਮੋਦਰ ਤੇ ਅਹਿਮਦ ਗੁੱਜਰ ਨੇ ਹੀਰ, ਪੀਲੂ ਨੇ ਮਿਰਜ਼ਾ ਸਾਹਿਬਾ, ਠੀਕ ਆ, ਪੀਲੂ ਨੇ ਮਿਰਜ਼ਾ ਸਾਹਿਬਾ ਲਿਖਿਆ ਹੈਗਾ, ਹਾਫਿਜ਼ ਬਰਖੁਰਦਾਰ ਨੇ ਮਿਰਜ਼ਾ ਸਾਹਿਬਾ ਵੀ ਲਿਖਿਆ, ਸੱਸੀ ਪੁੰਨੂ ਵੀ ਲਿਖਿਆ ਤੇ ਯੂਸਫ ਜ਼ੁਲੇਖਾ ਦੇ ਕਿੱਸੇ ਵੀ ਕੀ ਨੇ, ਲਿਖੇ ਨੇ। ਜਿਹੜੀ ਦਮੋਦਰ ਦੀ ਹੀਰ ਹੈਗੀ, ਉਹ ਕੀ ਹੈ? ਇੱਕ ਸੁਖਾਂਤਿਕ। ਕੁਐਸਚਨ ਆ ਸਕਦਾ ਹੈਗਾ, ਦਮੋਦਰ ਦੀ ਜਿਹੜੀ ਹੀਰ ਹੈਗੀ, ਮਤਲਬ ਕਿ ਲਾਸਟ ਤੇ ਉਹਦਾ ਕੀ ਨਿਚੋੜ ਨਿਕਲਦਾ ਹੈਗਾ, ਹਨਾ? ਤਾਂ ਉਹ ਕੀ ਹੈ, ਇੱਕ ਸੁਖਾਂਤਕ ਜਿਹੜੀ ਹੈਗੀ ਹੀਰ ਹੈਗੀ, ਉਹ ਲਾਸਟ ਤੇ ਉਹਨਾਂ ਨੂੰ ਕਿਹਦੇ ਮੱਕੇ ਵੱਲ ਭੇਜ ਦਿੱਤਾ ਜਾਂਦਾ ਹੈਗਾ। ਦਮੋਦਰ ਦੀ ਜਿਹੜੀ ਹੀਰ ਹੈਗੀ, ਉਹ ਸੁਖਾਂਤਕ ਆ ਗਈ। ਜਿਹੜੇ ਇਹਦੇ ਵਿੱਚ ਛੰਦ ਵਰਤਿਆ ਗਿਆ, ਉਹ ਦਵਈਆ ਛੰਦ ਵਰਤਿਆ ਗਿਆ ਹੈਗਾ। ਅੱਗੇ ਆਉਂਦਾ ਕੁਐਸਚਨ ਜਿਹੜਾ ਅਗਲਾ ਬਣਦਾ ਗਾ, ਦਮੋਦਰ ਦੀ ਰਚਨਾ ਕਿਹਦੇ ਵਿੱਚ ਹੈਗੀ? ਲਹਿੰਦੀ ਪੰਜਾਬੀ ਝੱਗੀ ਵਿੱਚ ਹੈਗਾ, ਠੀਕ ਹੈ। ਤੇ ਪੀਲੂ ਦਾ ਜਿਹੜਾ ਮਿਰਜ਼ਾ ਸਾਹਿਬਾ ਕੀ ਹੈਗਾ? ਦੁਖਾਂਤਕ ਹੈਗਾ। ਜਿਹੜਾ ਪੀਲੂ ਨੇ ਮਿਰਜ਼ਾ ਸਾਹਿਬਾ ਲਿਖਿਆ ਹੈਗਾ, ਉਹ ਕੀ ਹੈਗਾ ਕਿੱਸਾ? ਦੁਖਾਂਤਕ ਆ। ਕੁਐਸਚਨ ਬਣ ਕੇ ਆ ਸਕਦਾ ਹੈਗਾ, ਪੀਲੂ ਦਾ ਜਿਹੜਾ ਮਿਰਜ਼ਾ ਸਾਹਿਬਾ ਕਿੱਸਾ ਹੈਗਾ, ਕੀ ਹੈਗਾ ਉਹ? ਦੁਖਾਂਤਕ। ਦਮੋਦਰ ਦੀ ਹੀਰ ਤੇ ਹਾਫਿਜ਼ ਬਰਖੁਰਦਾਰ ਦਾ ਯੂਸਫ ਜ਼ੁਲੇਖਾ ਕਿਹੜਾ ਗਾ? ਇਹ ਦੋਵੇਂ ਦਵਈਆ ਛੰਦ ਦੇ ਵਿੱਚ ਜਿਹੜੇ ਲਿਖੇ ਗਏ ਨੇ। ਦਮੋਦਰ ਦੀ ਹੀਰ ਤੇ ਹਾਫਿਜ਼ ਬਰਖੁਰਦਾਰ ਦਾ ਯੂਸਫ ਜ਼ੁਲੇਖਾ ਦੋਨੇ ਕੀ ਨੇ ਇਹ? ਦਵਈਆ ਛੰਦ ਦੇ ਵਿੱਚ। ਤੇ ਪੀਲੂ ਨੇ ਮਿਰਜ਼ਾ ਸਾਹਿਬਾ ਤੇ ਹਾਫਿਜ਼ ਨੇ ਮਿਰਜ਼ਾ ਸਾਹਿਬਾ ਤੇ ਸੱਸੀ ਪੁੰਨੂ ਛੰਦ ਵਿੱਚ ਲਿਖਿਆ ਗਾ, ਠੀਕ ਹੈ ਇਹ। ਤੇ ਅਹਿਮਦ ਗੁੱਜਰ ਨੇ ਹੀਰ ਜਿਹੜੀ ਹੈਗੀ ਕਿਹਦੇ ਵਿੱਚ ਲਿਖੀ ਹੈ? ਬੈਂਤ ਛੰਦ ਵਿੱਚ ਲਿਖੀ ਹੈਗੀ। ਹੀਰ ਰਾਂਝੇ ਦੀ ਪ੍ਰੀਤ ਕਥਾ ਤੇ ਲਗਭਗ 52 ਕਵੀਆਂ ਨੇ ਕਹਿੰਦੇ ਹੱਥ ਅਜਮਾਇਆ ਗਾ। ਤਾਂ ਕੁਐਸਚਨ ਆ ਸਕਦਾ ਗਾ, ਹੀਰ ਰਾਂਝੇ ਦੀ ਪ੍ਰਤੀ ਜਿਹੜੀ ਪ੍ਰੀਤ ਕਥਾ ਸੀਗੀ, ਉਹਦੇ ਤੇ ਕਿੰਨੇ ਜਿਹੜੇ ਕਵੀਆਂ ਨੇ ਲਿਖੀ ਹੈਗੀ ਉਹ ਆਪਦੇ ਵੱਲੋਂ? 52 ਕਵੀਆਂ ਨੇ ਜਿਹੜੀ ਹੈਗੀ ਉਹ ਲਿਖੀ ਹੈਗੀ। 18ਵੀਂ ਸਦੀ ਨੂੰ ਪੰਜਾਬੀ ਕਿੱਸਾ ਕਾਵਿ ਦਾ ਜਿਹੜਾ ਸੁਨਹਿਰੀ ਕਾਲ ਆ ਜਿਹੜਾ ਮੰਨਿਆ ਜਾਂਦਾ, 18ਵੀਂ ਸਦੀ ਨੂੰ ਪੰਜਾਬੀ ਕਿੱਸਾ ਕਾਵਿ ਦਾ ਸੁਨਹਿਰੀ ਕਾਲ ਮੰਨਿਆ ਜਾਂਦਾ ਗਾ, ਜਿਹਦੇ ਵਿੱਚ ਚਿਰਾਗ ਅਵਾਨ, ਮੁਕਬਲ, ਵਾਰਿਸ਼, ਬਹਿਬਲ, ਹਾਮਦ ਨੇ ਜਿਹੜੇ ਹੀਰ ਦੇ ਕਿੱਸੇ ਕੀ ਨੇ ਉਹ ਲਿਖੇ ਨੇ। ਤੇ ਆਡਿਤ, ਸੁੰਦਰਦਾਸ, ਆਰਾਮ, ਬਹਿਬਲ ਨੇ ਸੱਸੀ ਪੁੰਨੂ ਲਿਖਿਆ ਹੈਗਾ। ਸਦੀਕ ਲਾਲੀ ਤੇ ਯੂਸਫ ਜ਼ੁਲੇਖਾ ਦੇ ਕਿੱਸੇ ਜਿਹੜੇ ਨੇ, ਸਦੀਕ ਲਾਲੀ ਨੇ ਯੂਸਫ ਜ਼ੁਲੇਖਾ ਦੇ ਕਿੱਸੇ ਲਿਖੇ ਨੇ। ਇਹ ਇੰਨੇ ਜ਼ਿਆਦਾ ਉਹ ਪੜ੍ਹ ਲਿਓ ਇਹ।
ਆਪਾਂ ਪੰਜਾਬੀ ਕਿੱਸਿਆਂ ਦੀ ਜੇ ਵਰਗ ਵੰਡ ਕਰੀਏ ਤਾਂ ਦੇਖੋ, ਸਭ ਤੋਂ ਪਹਿਲਾਂ ਕੀ ਆਉਂਦੇ ਹੈਗੇ? ਪ੍ਰੀਤ ਕਿੱਸੇ, ਜਿਹਨੂੰ ਇਸ਼ਕੀਆ ਕਿੱਸੇ ਵੀ ਕਿਹਾ ਜਾਂਦਾ ਗਾ। ਕਿੱਸਾ ਹੀਰ ਰਾਂਝਾ, ਕਿੱਸਾ ਮਿਰਜ਼ਾ ਸਾਹਿਬਾ, ਕਿੱਸਾ ਸੋਹਣੀ ਮਹੀਵਾਲ ਆਦਿ ਕਿੱਸੇ ਨੇ ਜਿਹੜੇ, ਉਹ ਕਿਹਦੇ ਵਿੱਚ ਆਉਂਦੇ ਆ? ਪ੍ਰੀਤ ਕਿੱਸੇ ਜਾਂ ਇਸ਼ਕੀਆ ਕਿੱਸੇ ਦੇ ਵਿੱਚ ਆਉਂਦੇ ਹੈਗੇ। ਰੋਮਾਂਚਕ ਕਿੱਸੇ ਕਿਹੜੇ ਹੁੰਦੇ ਹੈਗੇ? ਜਿਵੇਂ ਰੂਪ ਬਸੰਤ, ਰਾਣੀ ਪਦਮਾਵਤੀ, ਸ਼ਾਹ ਬਹਿਰਾਮ, ਦਿਲਬਰ ਚੋਰ ਆਦਿ। ਠੀਕ ਆ, ਵੀ ਇਸ ਤੋਂ ਇਲਾਵਾ ਹੋਰ ਵੀ ਹੈਗਾ ਆਦਿ ਦਾ ਮਤਲਬ। ਸੂਰਮਗਤੀ ਦੇ ਕਿੱਸੇ ਕਿਹੜੇ ਨੇ? ਕਿੱਸਾ ਦੁੱਲਾ ਭੱਟੀ, ਕਿੱਸਾ ਜਿਉਣਾ ਮੌੜ, ਕਿੱਸਾ ਸੁੱਚਾ ਸਿੰਘ ਸੂਰਮਾ ਆਦਿ। ਠੀਕ ਆ। ਨੈਤਿਕ ਸਦਾਚਾਰਕ ਕਿੱਸੇ ਕਿਹੜੇ ਹੁੰਦੇ ਹੈਗੇ? ਨੈਤਿਕ ਸਦਾਚਾਰਿਕ ਕਿੱਸੇ ਹੁੰਦੇ ਆ ਕਿੱਸਾ ਪੂਰਨ ਭਗਤ ਦਾ ਹੋ ਗਿਆ, ਜ਼ਿੰਦਗੀ ਵਿਲਾਸ, ਭਰਥਰੀ ਹਰੀ ਦਾ ਪ੍ਰਸੰਗ, ਪੂਰਨ ਭਗਤ, ਰਾਜਾ ਭਰਥਰੀ ਹਰੀ, ਠੀਕ ਹੈ, ਰਾਜਾ ਹਰੀਚੰਦ, ਰਾਜਾ ਰਸਾਲੂ, ਰਾਜਾ ਗੋਪੀ ਚੰਦ ਆਦਿ। ਜਿਹੜੇ ਇਤਿਹਾਸਕ ਸੱਭਿਆਚਾਰਕ ਕਿੱਸੇ ਨੇ, ਉਹ ਕਿਹੜੇ ਨੇ? ਜਿਵੇਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋ ਗਿਆ, ਭਾਈ ਬਿਧੀ ਚੰਦ ਦਾ ਪ੍ਰਸੰਗ ਆਦਿ। ਜਿਹੜੇ ਵਿਦੇਸ਼ੀ ਮੂਲ ਦੇ ਕਿੱਸੇ ਨੇ, ਵਿਦੇਸ਼ੀ ਮੂਲ ਦੇ ਕਿੱਸੇ ਨੇ, ਜਿਵੇਂ ਜਿਹੜੇ ਵਿਦੇਸ਼ ਤੋਂ ਲੈਤੇ ਗਏ ਕਿੱਸੇ ਨੇ, ਮਤਲਬ ਕਿ ਜਿਹੜੇ ਪਹਿਲਾਂ ਵਿਦੇਸ਼ਾਂ ਦੇ ਵਿੱਚ ਲਿਖੇ ਗਏ ਕਿੱਸੇ ਤੇ ਉਹਨਾਂ ਦਾ ਅਨੁਵਾਦ ਕਰਕੇ ਆਪਣੇ ਇੱਧਰ ਲਿਖਿਆ ਗਿਆ ਜਾਂ ਉਹਨਾਂ ਨੂੰ ਲਿਖਿਆ ਗਿਆ, ਅਨੁਵਾਦ ਕਰਕੇ ਨਹੀਂ, ਜਾਂ ਵੈਸੇ ਉਹਨਾਂ ਤੇ ਸੁਣ ਕੇ ਕਹਾਣੀਆਂ ਨੂੰ ਆਪਣੇ ਹੱਥੀਂ ਲਿਖਿਆ ਗਾ। ਕਿੱਸਾ ਯੂਸਫ ਜ਼ੁਲੇਖਾ, ਕਿੱਸਾ ਸ਼ਾਮੋ ਨਾਰ ਦਾ, ਕਿੱਸਾ ਸ਼ਾਹ ਬਹਿਰਾਮ ਦਾ, ਕਿੱਸਾ ਲੈਲਾ ਮਜਨੂੰ ਦਾ, ਕਿੱਸਾ ਗੁਲ ਸਨੋਬਰ ਦਾ। ਇਹ ਜਿਹੜੇ ਕਿੱਸੇ ਨੇ, ਇਹ ਵਿਦੇਸ਼ੀ ਮੂਲ ਦੇ ਜਿਹੜੇ ਕਿੱਸੇ ਨੇ, ਬਾਹਰਲੇ ਕਿੱਸੇ ਨੇ ਤੇ ਇੱਧਰ ਆਪਣੇ ਕਵੀਆਂ ਨੇ ਇਹਨਾਂ ਨੂੰ ਲਿਖਿਆ। ਪੰਜਾਬੀ ਕਿੱਸਿਆਂ ਦਾ ਜੇ ਪਿਛੋਕੜ ਦੇਖਿਆ ਜਾਵੇ, ਜਿਵੇਂ ਯੂਸਫ ਜ਼ੁਲੇਖਾ ਗਾ, ਯੂਸਫ ਜ਼ੁਲੇਖਾ ਤੇ ਸ਼ੀਰੀਂ ਫਰਿਆਦ, ਇਹ ਕੀ ਨੇ? ਈਰਾਨੀ ਜਿਹੜੇ ਨੇ ਕਿੱਸੇ ਨੇ ਇਹ, ਠੀਕ ਆ। ਲੈਲਾ ਮਜਨੂੰ ਕੀ ਹੈਗਾ? ਅਰਬੀ ਕਿੱਸਾ ਗਾ। ਸੱਸੀ ਪੁੰਨੂ, ਸੋਹਣੀ ਮਹੀਵਾਲ, ਇਹ ਇੱਕ ਯੂਨਾਨੀ ਹੈਗਾ, ਠੀਕ ਆ। ਪੂਰਨ ਭਗਤ, ਰਾਜਾ ਰਸਾਲੂ, ਭਰਥਰੀ ਹਰੀ, ਇਹ ਕੀ ਹੈ? ਭਾਰਤੀ ਨੇ ਇਹ। ਤੇ ਦੁੱਲਾ ਭੱਟੀ ਹੋ ਗਿਆ, ਜਿਉਣਾ ਮੋੜ ਹੋ ਗਿਆ, ਸੁੱਚਾ ਸੂਰਮਾ ਹੋ ਗਿਆ, ਕਾਕਾ ਪ੍ਰਤਾਪੀ ਹੋ ਗਿਆ, ਇਹ ਮਲਵਈ ਨੇਗੇ। ਤੇ ਇੰਦਰ ਬੇਗੋ, ਸ਼ਾਮੋ ਨਾਰ, ਰੂਪ ਬਸੰਤ, ਇਹ ਕੀ ਨੇ? ਭਾਰਤੀ ਨੇ ਵੀ। ਤੇ ਢੋਲ ਸੰਮੀ ਕੀ ਨੇ? ਇਹ ਰਾਜਸਥਾਨੀ ਜਿਹੜੇ ਨੇ ਇਹਦੇ ਕਿੱਸੇ ਨੇ, ਇਹਨਾਂ ਦਾ ਸੀਗਾ ਇਤਿਹਾਸ। ਇਹ ਕੁਐਸਚਨ ਬਣ ਕੇ ਆ ਸਕਦੇ ਹੈਗੇ, ਜਿਹੜੇ ਯੂਸਫ ਜ਼ੁਲੇਖਾ, ਸ਼ੀਰੀਂ ਫਰਿਆਦ ਦੇ ਕਿੱਸੇ ਨੇ, ਕਿੱਥੇ ਦੇ ਕਿੱਸੇ ਨੇ? ਇਹ ਈਰਾਨੀ ਕਿੱਸੇ ਨੇ। ਜਾਂ ਫਿਰ ਆ ਸਕਦਾ ਲੈਲਾ ਮਜਨੂੰ ਕਿੱਸਾ ਕਿੱਥੋਂ ਦਾ ਗਾ? ਅਰਬੀ ਦਾ ਗਾ, ਅਰਬ ਤੋਂ ਆਇਆ ਹੋਇਆ ਹੈਗਾ, ਮਤਲਬ ਕਿ ਅਰਬ ਦੇ ਵਿੱਚ ਸਭ ਤੋਂ ਪਹਿਲਾਂ ਇਹ ਜਿਹੜਾ ਕਿੱਸਾ ਲਿਖਿਆ ਗਿਆ ਸੀਗਾ। ਪੂਰਨ ਭਗਤ, ਰਾਜਾ ਰਸਾਲੂ, ਭਰਥਰੀ ਹਰੀ, ਇਹ ਕਿੱਥੋਂ ਦੇ ਨੇ? ਭਾਰਤ ਦੇ ਨੇ ਇਹ, ਠੀਕ ਆ। ਢੋਲ ਸੰਮੀ ਕਿੱਥੋਂ ਦੀ ਹੈਗੀ? ਰਾਜਸਥਾਨੀ ਹੈਗੀ ਇਹ। ਇਹ ਯਾਦ ਕਰ ਲੈਣਾ, ਇਹਨਾਂ 'ਚ ਕੁਐਸਚਨ ਆ ਸਕਦੇ ਹੈਗੇ।
ਆਪਾਂ ਅੱਗੇ ਪ੍ਰਮੁੱਖ ਕਿੱਸਾਕਾਰ ਪੜ੍ਹ ਲੈਂਦੇ ਹੈਗੇ ਦਮੋਦਰ, ਠੀਕ ਹੈ। ਸਭ ਤੋਂ ਪਹਿਲਾਂ ਦਮੋਦਰ ਦੀ ਹੋਈ ਹੀਰ ਹੈ ਜਿਹੜੀ ਲਿਖੀ ਹੋਈ ਹੈਗੀ, ਤੇ ਦਮੋਦਰ ਬਾਰੇ ਪੜ੍ਹਦੇ ਹੈਗੇ ਆਪਾਂ। ਦਮੋਦਰ ਪੰਜਾਬੀ ਦਾ ਪਹਿਲਾ ਕਿੱਸਾਕਾਰ ਮੰਨਿਆ ਜਾਂਦਾ ਹੈਗਾ, ਠੀਕ ਹੈ। ਕੁਐਸਚਨ ਆ ਸਕਦਾ, ਪੰਜਾਬੀ ਦਾ ਪਹਿਲਾ ਕਿੱਸਾਕਾਰ ਕੌਣ ਹੈਗਾ? ਦਮੋਦਰ। ਤੇ ਉਸਨੇ ਪਹਿਲੀ ਵਾਰ ਕਿਹੜਾ ਕਿੱਸਾ ਲਿਖਿਆ ਸੀ? ਹੀਰ ਦਾ ਕਿੱਸਾ ਲਿਖਿਆ ਸੀਗਾ, ਠੀਕ ਹੈ। ਇਹ ਕੁਐਸਚਨ ਆ ਸਕਦਾ। ਦਮੋਦਰ ਜਾਤ ਦਾ ਕੀ ਸੀਗਾ? ਗੁਲਾਟੀ ਜਾਤ, ਅਰੋੜਾ ਸੀ ਉਹਦੀ ਜਾਤ, ਜਾਂ ਦਮੋਦਰ ਦੇ ਜਾਤ ਕੀ ਸੀਗੀ? ਗੁਲਾਟੀ ਅਰੋੜਾ। ਤੇ ਅੱਗੇ ਹੈਗਾ ਗਾ ਦਮੋਦਰ ਦਾ ਪਹਿਲਾ ਪਿੰਡ ਵਲਾਰਾ, ਤਹਿਸੀਲ ਚਨਿਓਟ ਸੀਗੀ, ਠੀਕ ਆ। ਜੇ ਥੋੜਾ ਜਿਹਾ ਔਖਾ ਪਾਉਣਾ ਹੋਵੇ ਤਾਂ ਸਵਾਲ ਇਹ ਵੀ ਬਣ ਸਕਦੇ ਹੈਗੇ। ਤੇ 16ਵੀਂ ਸਦੀ ਦਾ ਜਿਹੜਾ ਕਵੀ ਮੰਨਿਆ ਜਾਂਦਾ ਗਾ ਦਮੋਦਰ ਨੂੰ, ਕਿਹੜੀ ਸਦੀ ਦਾ ਕਵੀ ਮੰਨਿਆ ਜਾਂਦਾ? 16ਵੀਂ ਸਦੀ ਦਾ ਕਵੀ ਮੰਨਿਆ ਜਾਂਦਾ ਗਾ। ਇਹ ਇੰਪੋਰਟੈਂਟ ਕੁਐਸਚਨ ਨੇ ਸਾਰੇ ਤੁਹਾਡੇ, ਕੁਐਸਚਨ ਆਉਣ ਵਾਲੇ ਹੈਗੇ, ਬਣ ਸਕਦੇ ਨੇ ਇਹ ਸਾਰੇ ਕੁਐਸਚਨ। ਹਾਂਜੀ, ਇਸ ਤੋਂ ਬਾਅਦ ਕੀ ਹੁੰਦਾ? ਅਕਬਰ, ਜਹਾਂਗੀਰ, ਸ਼ਾਹ ਹੁਸੈਨ ਦੇ ਜਿਹੜੇ ਇਹ ਸਮਕਾਲੀ ਸੀਗਾ। ਜਾਂ ਦਮੋਦਰ ਕਿਸ ਦੇ ਸਮਕਾਲੀ ਸੀ? ਅਕਬਰ, ਜਹਾਂਗੀਰ, ਸ਼ਾਹ ਹੁਸੈਨ ਦਾ। ਕਿੱਸਾ ਹੀਰ ਰਾਂਝਾ ਸੰਖੇਪ ਵਿੱਚ ਲਿਖਿਆ ਅਤੇ ਇਸ ਦਾ ਜਿਹੜਾ ਸੁਖਾਂਤਕ ਰੂਪ ਆ ਜਿਹੜਾ ਉਹ ਪੇਸ਼ ਕੀਤਾ ਗਾ, ਠੀਕ ਆ। ਛੋਟਾ ਕਿੱਸਾ ਗਾ, ਜ਼ਿਆਦਾ ਵੱਡਾ ਨਹੀਂ ਹੈਗਾ, ਤੇ ਜਿਹੜਾ ਇਹਦਾ ਕਿੱਸੇ ਦਾ ਜਿਹੜਾ ਉਹ ਹੈਗਾ ਤੇ ਇਸ ਦਾ ਜਿਹੜਾ ਸੁਖਾਂਤਕ ਰੂਪ ਆ ਜਿਹੜਾ ਉਹ ਪੇਸ਼ ਕੀਤਾ ਗਿਆ ਹੈਗਾ। ਕਿੱਸਾ ਜਿਹੜਾ ਹੀਰ ਰਾਂਝਾ ਲਈ ਦਵਈਆ ਛੰਦ ਆ ਜਿਹੜਾ ਉਹ ਵਰਤਿਆ ਗਿਆ ਹੈਗਾ। ਹੀਰ ਦਾ ਕਿੱਸਾ ਜਿਹੜਾ ਕਿਹਦੇ 'ਚ ਲਿਖਿਆ ਗਿਆ? ਦਵਈਆ ਛੰਦ ਦੇ ਵਿੱਚ ਲਿਖਿਆ। ਬਾਬਾ ਬੁੱਧ ਸਿੰਘ ਅਨੁਸਾਰ ਜਿਹੜਾ ਦਮੋਦਰ ਨੇ ਕਿੱਸੇ 990 ਚੌਤੁਕੇ ਬੰਦ ਵਿੱਚ ਜਿਹੜੇ ਲਿਖਿਆ ਗਾ ਇਹ। ਗੰਗਾ ਸਿੰਘ ਬੇਦੀ ਅਨੁਸਾਰ ਦਮੋਦਰ ਨੇ ਕਿੱਸੇ ਕਿੰਨੇ 961 ਚੌਤੁਕੇ ਬੰਦਾਂ ਵਿੱਚ ਲਿਖਿਆ ਗਾ। ਇਹ ਕੁਐਸਚਨ ਬਣ ਕੇ ਆ ਸਕਦੇ ਹੈਗੇ ਵੀ ਜਿਹੜਾ ਬਾਬਾ ਬੁੱਧ ਸਿੰਘ ਦੇ ਅਨੁਸਾਰ ਆ ਜਿਹੜਾ ਗਾ ਕਿੱਸਾ ਦਮੋਦਰ ਨੇ ਕਿੰਨੇ ਚੌਤੁਕੇ ਬੰਦਾਂ ਦੇ ਵਿੱਚ ਲਿਖਿਆ ਹੈਗਾ? 990। ਜਾਂ ਗੰਗਾ ਸਿੰਘ ਬੇਦੀ ਅਨੁਸਾਰ ਦਮੋਦਰ ਨੇ ਕਿੱਸਾ ਕਿੰਨੇ ਚੌਤੁਕੇ ਬੰਦਾਂ ਵਿੱਚ ਲਿਖਿਆ? 961, ਠੀਕ ਆ। ਦਮੋਦਰ ਅਨੁਸਾਰ ਹੀਰ ਰਾਂਝੇ ਦਾ ਜਿਹੜਾ ਪਿਆਰ ਸੀ 12 ਸਾਲ ਦੀ ਉਮਰ ਦੇ ਵਿੱਚ ਹੋ ਗਿਆ ਸੀਗਾ, ਠੀਕ ਆ। ਦਮੋਦਰ ਨੇ ਆਪਣੇ ਕਿੱਸੇ ਦੇ ਵਿੱਚ ਲਿਖਿਆ ਵੀ ਜਿਹੜਾ ਹੀਰ ਦਾ ਪਿਆਰ ਸੀ ਰਾਂਝੇ ਦਾ, ਹੀਰ ਤੇ ਰਾਂਝੇ ਦਾ ਪਿਆਰ ਸੀ 12 ਸਾਲ ਦੀ ਉਮਰ ਦੇ ਵਿੱਚ ਹੋ ਗਿਆ ਸੀਗਾ। ਇੰਨੀ ਛੋਟੀ ਉਮਰ ਦੇ ਵਿੱਚ ਦੇਖ ਲਓ। ਹੀਰ ਦਾ ਜਿਹੜਾ ਪਿਤਾ ਸੀਗਾ ਕੀ ਸੀ? ਉਹਦਾ ਨਾਮ ਚੂਚਕ ਸੀਗਾ। ਤੇ ਹੀਰ ਦੀਆਂ ਜਿਹੜੀਆਂ ਸਹੇਲੀਆਂ ਸੀ 360 ਦੱਸੀਆਂ ਜਾਂਦੀਆਂ ਨੇ ਵੀ 360 ਸਹੇਲੀਆਂ ਸੀਗੀਆਂ। ਤੇ ਰਾਂਝੇ ਦਾ ਜਿਹੜਾ ਪਿੰਡ ਸੀਗਾ ਉਹ ਤਖਤ ਹਜ਼ਾਰਾ ਸੀਗਾ। ਕੁਐਸਚਨ ਇਹ ਵੀ ਆ ਸਕਦੇ ਹੈਗੇ, ਇਹ ਵੀ ਕੁਐਸਚਨ ਸਾਰੇ ਮਤਲਬ ਕਿ ਪੂਰੇ ਇੰਪੋਰਟੈਂਟ ਕੁਐਸਚਨ ਆ। ਪੂਰਾ ਅੱਜ ਦਾ ਜਿਹੜਾ ਹੈਗਾ ਆਪਣਾ ਵੀਡੀਓ ਹੈਗੀ, ਇਹ ਜਿਹੜੀ ਪੂਰੀ ਇੰਪੋਰਟੈਂਟ ਵੀਡੀਓ ਹੈਗੀ, ਇਹਦੇ ਵਿੱਚੋਂ ਕੁਐਸਚਨ ਆ ਜਿਹੜੇ ਹੈਗੇ ਕਿੱਸੇ ਨਾਲ ਰਿਲੇਟਡ ਜਿਹੜੇ ਇਹਦੇ ਚੋਂ ਆ ਸਕਦੇ ਆ ਤੁਹਾਨੂੰ ਬਹੁਤ ਕੁਐਸਚਨ, ਤੇ ਇਹਨੂੰ ਪੂਰੇ ਧਿਆਨ ਨਾਲ ਪੜ੍ਹਨਾ। ਤੇ ਜਿਹੜਾ ਦਮੋਦਰ ਸੀਗਾ, ਉਹ ਕੀ ਸੀਗਾ? ਝਾਗੀ ਉਪਬੋਲੀ ਦਾ ਉਹਨੇ ਕੀ ਕੀਤਾ? ਪ੍ਰਯੋਗ ਕੀਤਾ ਸੀਗਾ। ਤੇ ਦਮੋਦਰ ਦਾ ਜਿਹੜਾ ਕਿੱਸਾ, ਕਿੱਸੇ ਨੂੰ ਵਾਰ ਵਾਰ ਅੱਖੀਂ ਡਿੱਠਾ ਕਹਿਣਾ ਉਸਦੀ ਵਿਸਾਹ ਸਿਰਜਣਾ ਦੀ ਜਿਹੜੀ ਸੀ ਕਿ ਜੁਗਤ ਸੀ। ਕੀ ਕਹਿੰਦਾ ਸੀਗਾ ਜੀ ਕਿ ਦਮੋਦਰ ਕਹਿੰਦਾ ਵੀ ਜਿਹੜਾ ਮੈਂ ਕਿੱਸਾ ਇਹ ਲਿਖਿਆ ਗਾ ਹੀਰ ਰਾਂਝੇ ਦਾ, ਇਹ ਮੇਰਾ ਅੱਖੀਂ ਦੇਖਿਆ ਹੋਇਆ, ਅੱਖੀਂ ਡਿੱਠਾ ਜਿਹੜਾ ਕੀ ਹੈਗਾ ਇਹ ਜੁਗਤ ਉਹਦੇ ਵਿੱਚ ਲਿਖਦਾ ਵੀ ਅੱਖੀਂ ਡਿੱਠਾ ਦੇਖਿਆ ਹੋਇਆ ਮੇਰਾ ਅੱਖੀਂ ਡਿੱਠਾ ਇਹ ਕਿੱਸਾ ਗਾ। ਕਿੱਸੇ ਦਾ ਅੰਤ ਵਿੱਚ ਹੀਰ ਤੇ ਰਾਂਝੇ ਨੂੰ ਮੱਕੇ ਵੱਲ ਜਾਂਦਿਆਂ ਦਿਖਾ ਕੇ ਕਿੱਸੇ ਨੂੰ ਕੀ ਕਰਦਾ, ਇਸ਼ਕ ਮਜਾਜੀ ਤੋਂ ਇਸ਼ਕ ਹਕੀਕੀ ਦਾ ਕੀ ਕਰ ਦਿੰਦਾ ਗਾ, ਉਹ ਰੰਗ ਦੇ ਦਿੰਦਾ ਗਾ। ਦੇਖੋ, ਇਸ਼ਕ ਮਤਲਬ ਕਿ ਦੋ ਮੰਨੇ ਜਾਂਦੇ ਹੈਗੇ, ਇਸ਼ਕ ਹਕੀਕੀ ਤੇ ਇਸ਼ਕ ਮਜਾਜੀ। ਜਦੋਂ ਉਹਨਾਂ ਨੇ ਦੁਨਿਆਵੀ ਕੀਤਾ ਤਾਂ ਇਸ਼ਕ ਮਜਾਜੀ ਹੋ ਗਿਆ, ਤੇ ਜਦੋਂ ਉਹਨੂੰ ਉਹਦੇ ਵਿੱਚ ਉਹਨਾਂ ਨੇ ਮੱਕੇ ਵੱਲ ਭੇਜਿਆ ਤਾਂ ਉਹ ਕੀ ਹੋ ਗਿਆ? ਮਜਾਜੀ ਤੋਂ ਇਸ਼ਕ ਹਕੀਕੀ ਦੇ ਰੰਗ ਦੇ ਵਿੱਚ ਉਹ ਬਦਲ ਗਿਆ। ਜਿਹੜਾ ਦਮੋਦਰ ਨੇ ਆਪਦੇ ਕਿੱਸੇ ਦਾ ਆਰੰਭ ਕੀਤਾ ਗਾ, ਸਭ ਤੋਂ ਪਹਿਲਾਂ ਆਰੰਭ ਕੀਤਾ, ਅੱਵਲ ਨਾਮ ਸਾਹਿਬ ਦਾ ਲਈਏ, ਜਿਨ ਇਹ ਜਗਤ ਉਪਾਇਆ, ਜਿਮੀ ਅਸਮਾਨ ਫਲਕ ਦੋ ਸੀਤੀ, ਕੁਦਰਤ ਨਾਲ ਟਿਕਾਇਆ। ਇਹ ਜਿਹੜਾ ਗਾ ਮੰਗਲਾਚਰਨ, ਜੇ ਇਹ ਮੰਗਲਾਚਰਨ ਦੀਆਂ ਲਾਈਨਾਂ ਨੇ, ਠੀਕ ਆ। ਰੱਬ ਦੀ ਜਦੋਂ ਉਸਤਤ ਕੀਤੀ ਜਾਂਦੀ ਹੈਗੀ, ਉਹਨੂੰ ਇਸ਼ਟ ਨੂੰ ਮਨਵਾ ਦੇ ਲਈ ਜੋ ਪਹਿਲਾਂ ਲਿਖੀਆਂ ਜਾਂਦੀਆਂ ਨੇ ਕੁਛ ਲਾਈਨਾਂ, ਉਹ ਅੱਵਲ ਤੋਂ ਸ਼ੁਰੂ ਹੁੰਦੀਆਂ ਨੇ। ਇਹ ਦਮੋਦਰ ਦੀਆਂ ਦੋ ਲਾਈਨਾਂ ਜਿਹੜੀਆਂ ਲਿਖੀਆਂ ਹੋਈਆਂ ਨੇ, ਮਤਲਬ ਕਿ ਲਾਈਨਾਂ ਸ਼ੁਰੂ ਤੋਂ ਇਹ ਮੰਗਲਾਚਰਨ ਨਾਲ ਸ਼ੁਰੂ ਹੁੰਦੀਆਂ ਨੇ। ਜਿਹੜਾ ਹੀਰ ਦਾ ਜਿਹੜਾ ਜਨਮ ਹੈਗਾ, ਉਹਦੇ ਨਾਲ ਰਿਲੇਟਡ ਉਹਨੇ ਜਿਹੜੀਆਂ ਨੇ ਤੁਕਾਂ ਲਿਖੀਆਂ ਨੇ। ਘਰ ਚੂਚਕ ਦੇ ਬੇਟੀ ਜੰਮੀ, ਹੋਇਆ ਜੱਗ ਵਧਾਈਆਂ, ਨ੍ਹਾਤੀ ਧੋਤੀ ਪੱਟ ਵਲੇਟੀ, ਕੁੱਛੜ ਕੀਤੀ ਦਾਈਆਂ। ਠੀਕ ਆ, ਇਹ ਜਿਹੜੀ ਹੈਗੀ ਚੂਚਕ ਦੇ ਮਤਲਬ ਕਿ ਘਰ ਜੰਮੀ ਹੈਗੀ ਧੀ, ਤੇ ਸਾਰਿਆਂ ਨੇ ਵਧਾਈਆਂ ਦਿੱਤੀਆਂ ਤੇ ਕੀ ਕੀਤਾ ਗਾ, ਨਵ੍ਹਾਈ ਧਵਾਈ ਤੇ ਕੀ ਹੈਗੀ ਦਾਈ ਨੇ ਕੀ ਕਰ ਲਈ, ਕੁੱਛੜ ਦੇ ਵਿੱਚ ਚੱਕ ਲਈ। ਤੇ ਜਿਹੜੀ ਹੀਰ ਹੈਗੀ, ਇਹ ਜਿਹੜੀ ਹੀਰ ਦੀ ਸ਼ੁਰੂਆਤ ਹੈਗੀ ਦਮੋਦਰ ਦੀ, ਇਹ ਮਤਲਬ ਕਿ ਹੀਰ ਦੀ ਜਨਮ ਤੋਂ ਸ਼ੁਰੂ ਕੀਤੀ ਜਾਂਦੀ ਹੈਗੀ ਇਹ। ਉਸ ਤੋਂ ਬਾਅਦ ਰਾਂਝੇ ਦੇ ਜਨਮ ਬਾਰੇ ਵੀ ਇਹਨਾਂ ਨੇ ਲਾਈਨਾਂ ਲਿਖੀਆਂ ਨੇ। ਘਰ ਮੌਜਮ, ਮੌਜਮ ਉਹਦੇ ਪਿਤਾ ਦਾ ਨਾਮ ਸੀਗਾ। ਘਰ ਮੌਜਮ ਦੇ ਧੀਦੋ ਜੰਮਿਆ, ਧੀਦੋ ਰਾਂਝੇ ਦਾ ਨਾਮ ਸੀਗਾ। ਘਰ ਮੌਜਮ ਦੇ ਧੀਦੋ ਜੰਮਿਆ, ਹੋਈ ਜੱਗ ਵਧਾਈ, ਘਰ ਸਦਿਆਨੇ ਮੌਜਮ ਰੱਖੇ, ਅਜ਼ਮਤ ਕੀ ਰੁਸ਼ਨਾਈ। ਠੀਕ ਆ, ਇਹ ਲਾਈਨਾਂ ਜਿਹੜੀਆਂ ਨੇ ਧੀਦੋ ਨਾਲ ਰਿਲੇਟਡ ਨੇ। ਦਮੋਦਰ ਜਾਤ ਦਾ ਕੀ ਸੀਗਾ? ਗੁਲਾਟੀ ਅਰੋੜਾ ਸੀਗਾ, ਪਿੱਛੇ ਪੜ੍ਹ ਚੁੱਕੇ ਹੈਗੇ। ਕਿੱਤੇ ਵਜੋਂ ਝੰਗ ਸਿਆਲਾਂ ਦੇ ਇਲਾਕੇ ਦਾ ਇੱਕ ਦੁਕਾਨਦਾਰ ਸੀਗਾ। ਠੀਕ ਆ, ਦਮੋਦਰ ਦੇ ਕਈ ਅੰਦਰਲੇ ਜਿਹੜੇ ਪ੍ਰਮਾਣ ਇਉਂ ਇਉਂ ਮਿਲਦੇ ਨੇ, ਜਿਵੇਂ ਉਹਨਾਂ ਨੇ ਖੁਦ ਵੀ ਇੱਕ ਮਤਲਬ ਕਿ ਲਾਈਨਾਂ ਦੇ ਵਿੱਚ, ਉਹਨਾਂ ਦੀਆਂ ਸਤਰਾਂ ਦੇ ਵਿੱਚ ਲਿਖਿਆ ਗਿਆ ਹੈਗਾ। ਉਹਨਾਂ ਨੇ ਕੀ ਲਿਖਿਆ ਹੈਗਾ? ਨਾਉ ਦਮੋਦਰ ਜਾਤ ਗੁਲਾਟੀ। ਦੇਖੋ, ਇਹਦੇ 'ਚ ਆਪਦੀ ਜਾਤ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ ਹੈਗਾ। ਆਇਆ ਸਿੱਕ ਸਿਆਲੀ, ਆਪਣੇ ਮਨ ਵਿੱਚ ਮਸਲਤ ਕੀਤੀ, ਬੈਠ ਇਥਾਈ ਜਾਲੀ। ਚੂਚਕ ਬਹੁਤ ਦਿਲਾਸਾ ਕੀਤਾ, ਤਾਂ ਦਿਲਗੀਰੀ ਲਾਹੀ। ਆਖ ਦਮੋਦਰ ਹੋਇਆ ਦਿਲਾਸਾ, ਹੱਟੀ ਉੱਥੇ ਪਾਈ। ਦੇਖੋ ਵੀ ਹੱਟੀ ਜਿਹੜੀ ਕੀ ਸੀਗੀ, ਉੱਥੇ ਉਹਨੇ ਪਾ ਲਈ ਸੀਗੀ।
ਇਹਨੇ ਆਪਦੀਆਂ ਮਤਲਬ ਕਿ ਉਹਦੇ ਵਿੱਚ ਜਿਹੜੀ ਹੀਰ ਲਿਖੀ ਹੈ, ਉਹਦੇ ਵਿੱਚ ਉਹਨੇ ਖੁਦ ਕਿਹਾ, ਆਖ ਦਮੋਦਰ ਹੋਇਆ ਦਿਲਾਸਾ ਹੱਟੀ ਉੱਥੇ ਪਾਈ, ਪਾਤਸ਼ਾਹੀ ਜੋ ਅਕਬਰ ਸੰਦੀ ਦਿਨ ਦਿਨ ਚੜ੍ਹੇ ਸਵਾਈ। ਇਹ ਸਾਰੇ ਕੀ ਸੀਗੇ? ਦਮੋਦਰ ਦੀ ਜਿਹੜੀ ਹੀਰ ਬਾਰੇ ਜਾਣਕਾਰੀ ਸੀ, ਦਮੋਦਰ ਬਾਰੇ ਜਾਣਕਾਰੀ ਸੀ। ਉਦੋਂ ਇੱਕ ਵਾਰ ਸ਼ਾਰਟ ਕੁਐਸਚਨ ਇਹਦੇ ਹੈਗੇ ਹੈਗੇ ਸਵਾਲ ਨੇ ਕੁਛ, ਇਹ ਵੀ ਆਪਾਂ ਕਰ ਲੈਂਦੇ ਹੈਗੇ, ਇੱਕ ਵਾਰ ਥੋੜੀ ਰਿਵਾਈਜ਼ ਹੋ ਜੂਗੀ। ਇਹ ਤੁਹਾਡੇ ਪੇਪਰ ਦੇ ਪੁਆਇੰਟ ਆਫ ਵਿਊ ਤੋਂ ਬਹੁਤ ਇੰਪੋਰਟੈਂਟ ਕਲਾਸ ਹੈਗੀ ਤੇ ਇਹ ਕੁਐਸਚਨ ਆਪਾਂ ਇੱਕ ਵਾਰ ਕਰ ਲੈਂਦੇ ਹਾਂ, ਤੁਹਾਡੇ ਪਿਛਲੇ ਜਿਹੜੇ ਆਪਾਂ ਕਰਵਾਏ ਸਾਰੇ ਇੱਕ ਵਾਰ ਰਿਵਾਈਜ਼ ਦੁਬਾਰਾ ਹੋ ਜੂਗੀ। ਦਮੋਦਰ ਦਾ ਪੂਰਾ ਨਾਮ ਕੀ ਸੀ? ਦਮੋਦਰ ਦਾਸ ਅਰੋੜਾ। ਠੀਕ ਆ। ਦਮੋਦਰ ਦਾ ਜਨਮ ਕਿੱਥੇ ਹੋਇਆ ਸੀ? ਝੰਗ ਦੇ ਵਿੱਚ ਹੋਇਆ ਸੀਗਾ। ਦਮੋਦਰ ਕਿਸ ਜਾਤ ਨਾਲ ਸੰਬੰਧ ਰੱਖਦਾ ਸੀਗਾ? ਗੁਲਾਟੀ। ਨਾਉ ਦਮੋਦਰ ਜਾਤ ਗੁਲਾਟੀ ਉਹਨੇ ਲਿਖਿਆ ਹੈਗਾ। ਰਿਚਰਡ ਟੈਂਪਲ ਨੇ ਦਮੋਦਰ ਦਾ ਜਿਹੜਾ ਕਿੱਤਾ ਸੀਗਾ ਕਿਹੜਾ ਦੱਸਿਆ ਸੀਗਾ? ਜੇ ਤਾਂ ਤੁਹਾਨੂੰ ਆ ਜਾਏਗਾ ਰਿਚਰਡ ਟੈਂਪਲ ਨੇ ਦਮੋਦਰ ਦਾ ਜਿਹੜਾ ਕਿੱਤਾ ਸੀ ਕਿਹੜਾ ਦੱਸਿਆ ਸੀਗਾ। ਵੈਸੇ ਤਾਂ ਆਪਾਂ ਉਹਦੇ 'ਚ 17 'ਚ ਪੜ੍ਹਿਆ ਸੀਗਾ ਵੀ ਉਹ ਉਹਨਾਂ ਦੀ ਦੁਕਾਨ ਸੀਗੀ, ਦੁਕਾਨ ਪਾ ਲਈ ਸੀ ਉਹਨੇ। ਪਰ ਜੇ ਰਿਚਰਡ ਟੈਂਪਲ ਨੇ ਆ ਜਾਏ ਵੀ ਕਿਹੜਾ ਦੱਸਿਆ ਹੈਗਾ ਦਮੋਦਰ ਦਾ ਕਿੱਸਾ, ਤਾਂ ਪਟਵਾਰੀ। ਉਹਨਾਂ ਨੇ ਕਿਹਾ ਵੀ ਜਿਹੜੇ ਦਮੋਦਰ ਸੀ ਉਹ ਪਟਵਾਰੀ ਸੀ। ਦਮੋਦਰ ਕਿਸ ਸਦੀ ਦਾ ਜਿਹੜਾ ਕਿੱਸਾਕਾਰ ਹੈਗਾ? ਉਹ ਹੈਗਾ ਜੀ, ਦਮੋਦਰ ਨੂੰ 16ਵੀਂ ਸਦੀ ਜਾਂ 15ਵੀਂ, ਕਈ ਵਾਰ 15ਵੀਂ ਵੀ ਲਿਖਿਆ ਹੋਇਆ ਆ ਜਾਂਦਾ ਵੀ 15ਵੀਂ ਸਦੀ ਜਾਂ 16ਵੀਂ, ਵੈਸੇ 16ਵੀਂ ਸਦੀ ਹੈਗਾ ਸਹੀ, ਕਿਤੇ ਨਾ ਕਿਤੇ 15ਵੀਂ ਵੀ ਆ ਜਾਂਦਾ ਹੈਗਾ। ਜੇ 16ਵੀਂ ਨਾ ਹੋਵੇ ਤਾਂ ਤੁਸੀਂ 15ਵੀਂ ਜੇ ਆ ਗਿਆ ਤਾਂ ਉੱਥੇ ਟਿਕ ਕਰ ਸਕਦੇ ਹੋ। ਤਾਂ 16ਵੀਂ ਸਦੀ ਦਾ ਕੀ ਹੈਗਾ ਮੰਨਿਆ ਜਾਂਦਾ। ਜਿਹੜਾ ਬਿਆਨੀਆ ਕਾਵਿ ਸਾਹਿਤ ਦੀ ਨੀਂਹ ਕਿਸ ਨੇ ਰੱਖੀ? ਬਿਆਨੀਆ ਕਾਵਿ ਸਾਹਿਤ ਦੀ ਨੀਂਹ ਰੱਖੀ ਦਮੋਦਰ ਨੇ। ਹੀਰ ਰਾਂਝੇ ਪ੍ਰਤੀ ਕਥਾ ਨੂੰ ਸਭ ਤੋਂ ਪਹਿਲਾਂ ਕਾਵਿਕ ਰੂਪ ਵਿੱਚ ਕਿਸ ਨੇ ਪੇਸ਼ ਕੀਤਾ ਸੀ? ਦਮੋਦਰ ਦਾਸ ਅਰੋੜਾ ਨੇ ਪੇਸ਼ ਕੀਤਾ। ਤੇ ਜਿਹੜਾ ਅੱਠਵਾਂ ਕੁਐਸਚਨ ਆਪਣਾ, ਦਮੋਦਰ ਤੋਂ ਪਹਿਲਾਂ ਹੀਰ ਦਾ ਕਿੱਸਾ ਫਾਰਸੀ ਵਿੱਚ ਕਿਸ ਨੇ ਲਿਖਿਆ ਸੀਗਾ? ਬਾਈ ਕੁਲਾਬੀ ਨੇ ਲਿਖਿਆ ਸੀ, ਮਸਨਵੀ ਹੀਰ ਰਾਂਝਾ ਨਾਮ ਹੇਠ। ਠੀਕ ਆ। ਕੁਐਸਚਨ ਆ ਸਕਦਾ ਤੁਹਾਨੂੰ ਇਹ ਵੀ ਦਮੋਦਰ ਤੋਂ ਪਹਿਲਾਂ ਜਿਹੜਾ ਹੀਰ ਦਾ ਕਿੱਸਾ ਫਾਰਸੀ ਦੇ ਵਿੱਚ ਕਿਸ ਨੇ ਲਿਖਿਆ ਸੀਗਾ? ਬਾਕੀ ਕੁਲਾਬੀ ਨੇ ਜਿਹੜਾ ਸੀਗਾ ਉਹ ਬਾਕੀ ਕੁਲਾਬੀ ਨੇ ਲਿਖਿਆ ਸੀਗਾ। ਦਮੋਦਰ ਦੇ ਕਿੱਸੇ ਦਾ ਅੰਤ ਕਿਹੋ ਜਿਹਾ ਹੈਗਾ? ਸੁਖਾਂਤਕ ਅੰਤ ਹੈਗਾ। ਪੰਜਾਬੀ ਕਿੱਸਾ ਕਾਵਿ ਦਾ ਪਹਿਲਾ ਮੌਲਿਕ ਕਿੱਸਾਕਾਰ ਕਿਹੜਾ ਹੈਗਾ? ਦਮੋਦਰ ਹੈਗਾ। ਦਮੋਦਰ, 11ਵਾਂ ਕੁਐਸਚਨ, ਦਮੋਦਰ ਕਿਸ ਰਾਜੇ ਦਾ ਸਮਕਾਲੀ ਸੀਗਾ? ਅਕਬਰ ਦਾ ਸਮਕਾਲੀ ਸੀਗਾ। ਤੇ 12ਵਾਂ ਕੁਐਸਚਨ ਹੈ, ਕਿੱਸੇ ਅਨੁਸਾਰ ਦਮੋਦਰ ਦਾ ਕਿੱਤਾ ਕਿਹੜਾ ਸੀਗਾ? ਦੁਕਾਨਦਾਰ ਸੀਗਾ। ਰਿਚਰਡ ਟੈਂਪਲ ਦੇ ਅਨੁਸਾਰ ਪਟਵਾਰੀ ਸੀਗਾ ਤੇ ਯਾਰ ਜੇ ਵੈਸੇ ਪੁੱਛਿਆ ਜਾਵੇ ਕਿੱਸੇ ਅਨੁਸਾਰ ਦਮੋਦਰ ਦਾ, ਤਾਂ ਹੈਗਾ ਸੀ ਦੁਕਾਨਦਾਰ। ਦਮੋਦਰ ਦੀ ਹੀਰ ਦਾ ਛੰਦ ਕਿਹੜਾ ਗਾ? ਦਵਈਆ ਛੰਦ ਦੇ ਵਿੱਚ ਲਿਖੀ ਗਈ ਹੈਗੀ। ਦਮੋਦਰ ਨੇ ਲੌਕਿਕ ਪਿਆਰ ਨੂੰ ਕਿਸ ਤਰ੍ਹਾਂ ਦਾ ਜਿਹੜਾ ਦਰਜਾ ਦਿੱਤਾ ਗਾ? ਰੱਬੀ ਪਿਆਰ ਦਾ ਦਰਜਾ ਦਿੱਤਾ ਗਾ। 15ਵਾਂ ਕੁਐਸਚਨ ਹੈਗਾ, ਦਮੋਦਰ ਦੀ ਭਾਸ਼ਾ ਕਿਹੜੀ ਹੈਗੀ? ਤਾਂ ਦਮੋਦਰ ਦੀ ਭਾਸ਼ਾ ਹੈਗੀ ਜੀ ਲਹਿੰਦੀ ਭਾਸ਼ਾ ਹੈਗੀ। ਝਾਗੀ, ਮੁਲਤਾਨੀ ਤੇ ਪੋਠੋਹਾਰੀ ਰੰਗ ਜਿਹੜੇ ਨੇ ਉਹਦੇ ਵਿੱਚ ਮਿਲਦੇ ਨੇਗੇ। ਤੇ ਬਾਬਾ ਗੰਗਾ ਸਿੰਘ ਬੇਦੀ ਦੇ ਅਨੁਸਾਰ ਦਮੋਦਰ ਹੀਰ ਦੇ ਕਿੰਨੇ ਬੰਦ ਨੇ? ਤਾਂ 961 ਬੰਦ ਨੇ। ਤੇ ਬਾਬਾ ਬੁੱਧ ਸਿੰਘ ਦੇ ਅਨੁਸਾਰ ਦਮੋਦਰ ਦੀ ਹੀਰ ਦੇ ਕਿੰਨੇ ਬੰਦ ਨੇ?
ਚੌਤੁਕੇ ਜਿਹੜੇ ਉਹ ਕਿਹਾ ਸੀਗਾ ਤੁਹਾਨੂੰ ਮੈਂ, ਤਾਂ 990 ਬੰਦ ਨੇ। ਦਮੋਦਰ ਨੇ ਹੀਰ ਰਾਂਝੇ ਵਿੱਚ ਕਿਸ ਦੀ ਸੁੰਦਰਤਾ ਨੂੰ ਜ਼ਿਆਦਾ ਪੇਸ਼ ਕੀਤਾ? ਵੀ ਜਿਹੜੀ ਦਮੋਦਰ ਨੇ ਆਪਦੀ ਹੀਰ ਲਿਖੀ ਹੈਗੀ, ਉਹਦੇ ਵਿੱਚ ਵੀ ਸੁੰਦਰਤਾ ਕਿਹਦੀ ਸਭ ਤੋਂ ਜ਼ਿਆਦਾ ਦਿਖਾਈ ਹੈ? ਤਾਂ ਰਾਂਝੇ ਦੀ ਸੁੰਦਰਤਾ ਨੂੰ ਉਹਨੇ ਪੇਸ਼ ਕੀਤਾ ਗਾ। 19ਵਾਂ ਕੁਐਸਚਨ ਹੈ, ਕਿਹੜੇ ਕਵੀ ਹੀਰ ਰਾਂਝੇ ਦੀ ਕਹਾਣੀ ਨੂੰ ਅੱਖੀਂ ਡਿੱਠਾ ਦੱਸਦਾ ਗਾ? ਕਿਹੜਾ ਕਵੀ ਹੈਗਾ ਜਿਹਨੇ ਕਿਹਾ ਵੀ ਅੱਖੀਂ ਡਿੱਠਾ ਦੱਸਦਾ ਗਾ? ਤਾਂ ਦਮੋਦਰ ਹੀ ਹੈਗਾ ਜਿਹੜਾ ਕਹਿੰਦਾ ਗਾ, ਅੱਖੀਂ ਡਿੱਠਾ ਕਿੱਸਾ ਕੀਤਾ ਮੈਂ ਤਾਂ ਗੁਆਈ ਨਾ ਕੋਈ। ਦਮੋਦਰ ਅਨੁਸਾਰ ਹੀਰ ਦੀਆਂ ਜਿਹੜੀਆਂ ਕਿੰਨੀਆਂ ਸਹੇਲੀਆਂ ਸੀ? 360 ਸਹੇਲੀਆਂ ਸੀਗੀਆਂ। ਤੇ ਸਾਡਾ 21ਵਾਂ ਕੁਐਸਚਨ ਹੈਗਾ, ਦਮੋਦਰ ਹੀਰ ਵਿੱਚ ਹੀਰ ਦੇ ਪਿਤਾ ਦਾ ਕੀ ਨਾਮ ਹੈਗਾ? ਤਾਂ ਚੂਚਕ ਚੌਧਰੀ ਝੰਗ ਸਿਆਲਾਂ ਦਾ ਜੀ ਕੀ ਸੀਗਾ? ਸਰਦਾਰ ਸੀਗਾ। ਤੇ ਹੀਰ ਦੀ ਮਾਂ ਦਾ ਨਾਮ ਕੀ ਹੈਗਾ? ਕੁੰਦੀ। ਠੀਕ ਹੈ। ਤੇ ਹੀਰ ਦੇ ਕਿੰਨੇ ਭਰਾ ਸਨ? ਹੀਰ ਦੇ ਚਾਰ ਭਰਾ, ਖਾਨ, ਸੁਲਤਾਨ, ਪਠਾਨ ਤੇ ਬਹਾਦਰ। ਤੇ ਹੀਰ ਦੇ ਤਾਏ ਦਾ ਨਾਂ ਕੀ ਸੀਗਾ ਹੀਰ ਦੇ? ਕੈਦੋ। ਸਾਰੇ ਜਾਣੂ ਆ ਇਸ ਤੋਂ। ਰਾਂਝੇ ਦਾ ਅਸਲ ਨਾਂ ਕੀ ਸੀਗਾ? ਧੀਦੋ, ਜੱਟ ਰਾਂਝਾ। 26ਵਾਂ ਕੁਐਸਚਨ ਹੈਗਾ, ਰਾਂਝੇ ਦੇ ਪਿਤਾ ਦਾ ਨਾਮ ਕੀ ਸੀਗਾ? ਮੌਜਮ ਜਾਂ ਮੌਜੂ ਕਹਿੰਦੇ ਸੀਗੇ ਉਹਨੂੰ। ਤੇ ਰਾਂਝੇ ਦੇ ਭਰਾਵਾਂ ਦਾ ਨਾਮ ਕੀ ਸੀਗਾ? ਤਾਹਿਰ, ਜ਼ਾਹਿਰ ਤੇ ਜੀਵਨ। ਰਾਂਝੇ ਦਾ ਪਿੰਡ ਕਿਹੜਾ ਦੱਸਿਆ ਜਾਂਦਾ ਸੀ? ਤਖਤ ਹਜ਼ਾਰੇ। ਤੇ ਹੀਰ ਦੇ ਸਹੁਰੇ ਪਿੰਡ ਦਾ ਨਾਮ ਕੀ ਸੀਗਾ? ਰੰਗਪੁਰ ਖੇੜੇ। ਸੈਦੇ ਖੇੜੇ ਨਾਲ ਕੀ ਸੀ, ਉਹ ਵਿਆਹੀ ਸੀਗੀ। ਹੀਰ ਦੀ ਨਨਾਣ ਦਾ ਨਾਮ ਕੀ ਸੀਗਾ? ਹੀਰ ਦੀ ਨਨਾਣ ਦਾ ਨਾਮ ਸੈਤੀ ਸੀਗਾ। ਤੇ ਇਹ ਸੀਗੇ ਸਾਡੇ 30 ਕੁਐਸਚਨ ਜੀ ਦਮੋਦਰ ਨਾਲ ਰਿਲੇਟਡ। ਤੇ ਕਿੱਸੇ ਦੀ ਆਪਾਂ ਵਿਸ਼ੇਸ਼ਤਾਵਾਂ, ਕਿੱਸਾ ਕਿੱਥੋਂ ਆਇਆ, ਕਿਵੇਂ, ਕੀ ਗੱਲਬਾਤ ਹੈਗਾ, ਪਹਿਲਾ ਦੌਰ, ਦੂਜਾ ਦੌਰ, ਤੀਜੇ ਦੌਰ ਦੇ ਕਵੀ ਸਾਰੇ, ਮਤਲਬ ਕਿੱਸਾਕਾਰ, ਇਹਨਾਂ ਸਾਰਿਆਂ ਬਾਰੇ ਆਪਾਂ ਪੜ੍ਹ ਚੁੱਕੇ ਆਂਗੇ ਤੇ ਆਪਾਂ ਦਮੋਦਰ ਵੀ ਕਰ ਚੁੱਕੇ ਆਂਗੇ ਅੱਜ। ਤੇ ਇਹ ਜਿਹੜੇ ਬਹੁਤ ਇੰਪੋਰਟੈਂਟ ਕਲਾਸ ਹੈਗੀ, ਤੁਸੀਂ ਪੂਰੀ ਧਿਆਨ ਨਾਲ ਸੁਣਨੀ ਹੈਗੀ। I hope ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣਾ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਮਿਲਦਾ ਰਹੇ। ਧੰਨਵਾਦ।